ਮੈਂ ਇੱਕ ਵੀਡੀਓ ਦੇ ਮਾਧਿਅਮ ਦੇ ਨਾਲ ਜਲੰਧਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਦੱਸਿਆ ਕਿ ਜਿਹੜਾ ਪ੍ਰਭੂ ਸ਼੍ਰੀ ਰਾਮ ਜੀ ਦੇ ਨਾਮ ਦੇ ਉੱਤੇ ਵਿਵਾਦ ਹੋਇਆ, ਪ੍ਰਭੂ ਸ਼੍ਰੀ ਰਾਮ ਜੀ ਦਾ ਨਾਅਰਾ ਲਾਉਣ ਦੇ ਉੱਤੇ ਜਿਹੜਾ ਕਿ ਵਿਵਾਦ ਹੋਇਆ, ਉਸ ਦੇ ਬਾਰੇ ਮੈਂ ਜਾਣਕਾਰੀ ਦਿੱਤੀ ਸੀ। ਔਰ ਵਿਵਾਦ ਤੋਂ ਬਾਅਦ ਹਿੰਦੂ ਧਰਮ ਦੇ ਲੋਕਾਂ ਵੱਲੋਂ, ਸਨਾਤਨ ਧਰਮ ਦੇ ਲੋਕਾਂ ਵੱਲੋਂ ਜਿਸ ਤਰ੍ਹਾਂ ਦੇ ਨਾਲ BMC ਚੌਂਕ, ਜਿਸ ਨੂੰ ਕਿ ਸੰਵਿਧਾਨ ਚੌਂਕ ਦੇ ਨਾਂ ਤੇ ਜਾਣਿਆ ਜਾਂਦਾ ਹੈ, ਔਰ ਦੂਸਰੇ ਪਾਸੇ ਨੀਮ ਖਾਨ ਵੱਲੋਂ ਇਹ ਕਿਹਾ ਗਿਆ ਸੀ ਕਿ ਸ਼੍ਰੀ ਗੁਰੂ ਰਵਿਦਾਸ ਜੀ ਚੌਂਕ ਦੇ ਵਿੱਚ ਇਹ ਲੋਕ ਧਰਨਾ ਲਾਣਗੇ। ਔਰ ਮੈਂ ਵੀ ਅੱਗਿਓਂ ਕਿਹਾ ਸੀ ਕਿ ਜੇ ਅਗਰ ਇਹ ਸ਼੍ਰੀ ਗੁਰੂ ਰਵਿਦਾਸ ਜੀ ਦੇ ਮਹਾਰਾਜ ਦੇ ਚੌਂਕ ਦੇ ਵਿੱਚ ਧਰਨਾ ਲਾਣਗੇ ਤੇ ਅਸੀਂ ਵੀ ਦੂਜੇ ਪਾਸਿਓਂ ਪਠਾਨਕੋਟ ਚੌਂਕ ਦੇ ਵਿੱਚ ਧਰਨਾ ਲਾਵਾਂਗੇ। ਇਸ ਵੀਡੀਓ ਦੇ ਬਾਰੇ ਮੈਨੂੰ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਟਾਈਗਰ ਫੋਰਸ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਮੇਰੇ ਵੱਡੇ ਭਾਈ ਜੱਸੀ ਤੱਲਣ ਜੀ ਨੇ ਮੈਨੂੰ ਜਾਣੂ ਕਰਵਾਇਆ ਕਿ BMC ਚੌਂਕ ਨੂੰ ਸੰਵਿਧਾਨ ਚੌਂਕ ਦੇ ਨਾਂ ਦੇ ਨਾਲ ਜਾਣੂ ਕਰਵਾਇਆ ਜਾਂਦਾ ਹੈ ਔਰ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਨਾਂ ਤੇ ਸ਼੍ਰੀ ਗੁਰੂ ਰਵਿਦਾਸ ਚੌਂਕ ਜਿਹੜਾ ਉਸ ਨੂੰ ਜਾਣੂ ਕਰਾਇਆ ਜਾਂਦਾ ਹੈ। ਇਸ ਦੇ ਬਾਰੇ ਮੈਨੂੰ ਜਾਣਕਾਰੀ ਜਿਹੜੀ ਹੈ ਮੇਰੇ ਵੱਡੇ ਭਾਈ ਜੱਸੀ ਤੱਲਣ ਜੀ ਨੇ ਦਿੱਤੀ। ਜੱਸੀ ਤੱਲਣ ਜੀ ਹਮੇਸ਼ਾ ਹੀ ਸਮਾਜ ਦੇ ਲਈ, ਰਾਸ਼ਟਰ ਦੇ ਲਈ ਹਮੇਸ਼ਾ ਖੜੇ ਹੁੰਦੇ ਆ ਔਰ ਸਾਨੂੰ ਵੀ ਨਾਲ ਦੀ ਨਾਲ ਸਮਾਜ ਦੇ ਕੰਮਾਂ ਦੇ ਵਿੱਚ ਔਰ ਧਰਮ ਦੇ ਕੰਮਾਂ ਦੇ ਵਿੱਚ ਨਾਲ ਲੈ ਕੇ ਜਾਂਦੇ ਆ। ਸੋ ਮੈਂ ਆਪਣੇ ਭਾਈ ਦਾ, ਜੱਸੀ ਤੱਲਣ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਜਾਣੂ ਕਰਵਾਇਆ ਕਿ BMC ਚੌਂਕ ਨੂੰ ਸੰਵਿਧਾਨ ਚੌਂਕ ਔਰ ਸ਼੍ਰੀ ਗੁਰੂ ਰਵਿਦਾਸ ਜੀ, ਜਗਤ ਗੁਰੂ ਸ਼੍ਰੀ ਗੁਰੂ ਰਵਿਦਾਸ ਜੀ ਚੌਂਕ ਨੂੰ ਸ਼੍ਰੀ ਗੁਰੂ ਰਵਿਦਾਸ ਜੀ ਚੌਂਕ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਇਸ ਦੇ ਬਾਰੇ ਵੀ ਮੈਨੂੰ ਜੱਸੀ ਤੱਲਣ ਜੀ ਨੇ ਜਾਣੂ ਕਰਵਾਇਆ। ਮੈਂ ਧੰਨਵਾਦ ਕਰਦਾ ਜੱਸੀ ਤੱਲਣ ਜੀ ਦਾ ਔਰ ਦੂਜੇ ਪਾਸੇ ਪੂਰੇ ਸਮਾਜ ਦੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ, ਕਿਸੇ ਦਾ ਵੀ ਅਗਰ ਕਿਸੇ ਨੂੰ ਵੀ ਮੇਰੇ ਬਿਆਨ ਤੋਂ ਜਾਂ ਮੇਰੀ ਗੱਲ ਤੋਂ ਕੋਈ ਠੇਸ ਪਹੁੰਚੀ ਹੋਵੇ ਤਾਂ ਮੈਂ ਬਾਰ-ਬਾਰ ਮਾਫੀ ਮੰਗਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।